ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਉਹਦੇ ਤਹਿਤ ਅੱਜ ਅਸੀਂ ਸਰਾਂ ਸ਼ਹਿਰ ਦੇ ਵਿੱਚ ਜਿਹੜਾ ਸਾਡਾ ਸ਼ਹਿਰ ਨੂੰ ਰੰਗਲਾ ਬਣਾਉਣਾ ਹੈ ਉਹਦੇ ਤਹਿਤ ਸਾਡਾ ਜਿਹੜਾ ਸ਼ਹਿਰ ਹੈ ਬਹੁਤ ਸਾਰੇ ਜਿਹੜੀਆਂ ਗਲੀਆਂ ਰਹਿ ਗਈਆਂ ਸੀ ਜਿन्हें ਸੀਵਰੇਜ ਨਹੀਂ ਸੀ ਪਿਆ ਅੱਜ ਅਸੀਂ 98 ਲੱਖ 42 ਹਜ਼ਾਰ ਦਾ ਕੰਮ ਸਟਾਰਟ ਕਰਨ ਲੱਗੇ ਹਾਂ ਔਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਵੀ ਹਫ਼ਤੇ ਦੇ ਵਿੱਚ ਇੱਕ ਕੰਮ ਅਸੀਂ ਰੋਜ਼ ਸਟਾਰਟ ਕਰਾਉਣਾ ਹੈ ਤਾਂ ਕਿ ਸਾਡਾ ਜਿਹੜਾ ਸ਼ਹਿਰ ਹੈ ਉਹ ਰੰਗਲਾ ਬਣੇ ਔਰ ਸਾਰੇ ਲੋਕਾਂ ਨੂੰ ਸਹੂਲਤਾਂ ਮਿਲਣ ਅਸੀਂ ਦੇਖਦੇ ਹਾਂ ਕਿ ਸਾਡਾ ਸ਼ਹਿਰ ਅੰਦਰੋਂ ਬੜਾ ਨੈਰੋ ਨੈਰੋ ਹੈ ਸਪੇਸ ਜੀ ਵੀ ਹੈਗੀ ਆ ਜਦ ਸਿਵਰੇਜ ਪਾਵਾਂਗੇ ਤਾਂ ਉਹ ਵੀ ਖਲੂਗੀ ਸੋ ਸ਼ਹਿਰ ਵਾਸੀਆਂ ਨੂੰ ਸਾਰੀਆਂ ਸਹੂਲਤਾਂ ਅਸੀਂ ਦਵਾਂਗੇ ਔਰ ਜਿਵੇਂ ਮਾਨਯੋਗ ਸਰਦਾਰ ਭਾਸੀ ਮਹਾਨ ਸਾਹਿਬ ਨੇ ਇੱਕ ਤੌਰ ਬਹੁਤ ਵੱਡਾ ਕੰਮ ਕਰਤਾ ਕਿ ਹਰ ਇੱਕ ਕੌਨਸਟਿਚੂਐਂਟ ਲਈ ਕਰੋੜ ਦੇ ਕਰੀਬ ਸਟਰੀਟ ਲਾਈਟਾਂ ਲੱਗੀਆਂ ਆਣਾ ਹੈ ਔਰ ਹਰੀ ਕੈਮਲ ਉਹਨਾਂ ਨੇ 5 ਕਰੋੜ ਦਿੱਤਾ ਹੈ ਸੋ ਹੁਣ ਜਿਹੜੀ ਵਿਕਾਸ ਦੀ ਰਫਤਾਰ ਜਿਵੇਂ ਕਹਿਆ ਗਿਆ ਕਿ ਰੋਕਣ ਦੀ ਤਰ੍ਹਾਂ ਚੱਲੂਗੀ ਔਰ ਅਸੀਂ ਸਾਡੇ ਸਾਰੇ ਸਤਕਾਰਯੋਗ ਸ਼ਹਿਰ ਵਸਣਾਂ ਨੂੰ ਵਿਸ਼ਵਾਸ ਦਿਵਾ ਰਹੇ ਹਾਂ ਕਿ ਆ ਸਾਲ ਵਿਕਾਸ ਦਾ ਸਾਲ ਹੈ ਤੁਸੀਂ ਦੇਖਿਓ ਅਸੀਂ ਤੁਹਾਡਾ ਕੋਈ ਵੀ ਕੰਮ ਪੈਂਡਿੰਗ ਨਹੀਂ ਰਹਿਣ ਦੇਣਾ ਘਰੇ ਨਵੇਂ ਪ੍ਰੋਜੈਕਟ ਲੈ ਹੁਣ ਲਿਆਉਂਦੇ ਜਾਵਾਂਗੇ ਬਹੁਤ ਸਾਰੇ ਅਰੇਆ ਪ੍ਰੋਜੈਕਟ ਚਾਹੇ ਅਸੀਂ ਚਾਹੇ ਸਰਨ ਸ਼ਹਿਰ ਹੈ ਹਮੈਉਂ ਪਰ ਹੈ ਚਾਹੇ ਬ੍ਰਹਮਣ ਮਾਜਰਾ ਹੈ ਉਥੇ ਅਸੀਂ ਸਭ ਤੋਂ ਪਹਿਲਾਂ ਸਾਨੂੰ ਇੱਕ ਜ਼ਰੂਰਤ ਹੈ ਕਮਿਊਨਿਟੀ ਸੈਂਟਰ ਬਣਾ ਰਹੇ ਹਾਂ ਫਿਰ ਅਸੀਂ ਪਾਰਕ ਬਣਾ ਰਹੇ ਹਾਂ ਪਲੇ ਗਰਾਊਂਡ ਬਣਾ ਰਹੇ ਹਾਂ ਜੋ ਸ਼ਹਿਰ ਦੀਆਂ ਕੋਈ ਸਹੂਲਤਾਂ ਐਸੀ ਨਹੀਂ ਸੀ ਰਹਿਣ ਦੇਣੀਆਂ ਬਾਜ਼ਾਰਾਂ ਤੇ ਅਸੀਂ ਵਾਸ਼ਰੂਮ ਬਣਾ ਰਹੇ ਹਾਂ ਅਸੀਂ ਦੇਖਦੇ ਹਾਂ ਬਾਜ਼ਾਰ ਤੇ ਜਾਨੇ ਉਥੇ ਸਾਡੀਆਂ ਧੀਆਂ ਭੈਣਾਂ ਨੂੰ ਵਾਸ਼ਰੂਮ ਦੀ ਜਗ੍ਹਾ ਨਹੀਂ ਸਾਰੇ ਕਿਤੇ ਅਸੀਂ ਵਾਸ਼ਰੂਮ ਬਣਾ ਕੇ ਦੇਵਾਂਗੇ ਹਰ ਇੱਕ ਸਹੂਲਤ ਅਸੀਂ ਦੇਵਾਂਗੇ ਕੋਸ਼ਿਸ਼ ਇਹ ਵੀ ਹੈ ਕਿ ਅਸੀਂ ਜਿਹੜੀਆਂ ਰਹਿਣੀਆਂ ਥਾਂ ਥਾਂ ਤੇ ਇਹ ਇੱਕ ਸਬਜ਼ੀ ਵੰਡੀ ਲਾਉਂਦੇ ਆ ਉਹਨਾਂ ਨੂੰ ਇਕੱਠਾ ਕਰਕੇ ਸ਼ਹਿਰ ਵਾਸੀਆਂ ਨੂੰ ਵਧੀਆ ਅਸੀਂ ਸਹੂਗਾਰ ਦਈਏ ਉਹਤੇ ਵੀ ਗੱਲ ਚੱਲ ਰਹੀ ਹੈ ਤੇ ਬਹੁਤ ਛੇਤੀ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਵੀ ਕੁਝ ਕੰਮ ਦੇ ਦਵਾ ਹਾਂ ਬਜਟ ਪੇਸ਼ ਕੀਤਾ ਕਿ ਵਿੱਚ ਵਿਸ਼ੇਸ਼ ਦਿੱਤਾ ਗਿਆ ਲੋਕਾਂ ਜਿਹੜਾ ਦੇਖੋ ਇਹ ਬਜਟ ਜਿਹੜਾ ਹੈਗਾ ਜਿਵੇਂ ਮਾਨਯੋਗ ਸਰਦਾਰ ਭੋਪਾਲ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਸਾਹਿਬ ਦਾ ਇੱਕ ਸੁਪਨਾ ਹੈ ਕਿ ਅਸੀਂ ਆਪਣੇ ਲੋਕਾਂ ਨੂੰ ਸਿਹਤ ਅਤੇ ਸਿੱਖਿਆ ਫਰੀ ਦੇਣੀ ਹੈ ਔਰ ਵਧੀਆ ਦੇਣੀ ਹੈ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਮਾਨ ਸਾਹਿਬ ਦਾ ਜਿਨ੍ਹਾਂ ਨੇ ਹਰ ਇੱਕ ਪਰਿਵਾਰ ਚਾਹੇ ਉਹ ਕੋਈ ਪਰਿਵਾਰਾ 10 ਲੱਖ ਰੁਪਈਆ ਉਹਨਾਂ ਨੂੰ ਬੀਮਾ ਅੱਜ ਤੋਂ ਹੋ ਗਿਆ 1 April ਤੋਂ ਕਿਤੇ ਵੀ ਉਹ ਇਲਾਜ ਕਰਾ ਸਕਦੇ ਹਨ ਜਿੰਨੀਆਂ ਫੈਮਲੀਆਂ ਪੰਜਾਬ ਦੀਆਂ 65 ਲੱਖ ਫੈਮਲੀ ਸਾਰਿਆਂ ਨੂੰ ਇਹ ਜਿਹੜਾ ਮਿਲੂਗਾ ਔਰ ਹੋਰ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ ਪੰਜਾਬ ਨੂੰ ਕਿਵੇਂ ਰੰਗਲਾ ਬਣਾ ਹਰ ਇੱਕ ਸ਼ਹਿਰ ਦੇ ਸੀਵਰੇਜ ਦਾ ਕੰਮ ਕਰਨਾ ਹੈ ਹਰ ਇੱਕ ਸ਼ਹਿਰ ਦੇ ਵਿੱਚ ਜਿਹੜੀਆਂ facilties ਚਾਹੀਦੀਆਂ ਲੋਕਾਂ ਨੂੰ ਉਹ ਦੇਣੀਆਂ ਪਿੰਡਾਂ ਵਿੱਚ ਦੇਣੀਆਂ ਸੋ ਇਹ ਇਹ ਜਿਹੜਾ ਸਾਲ ਹੈ ਵਿਕਾਸ ਦਾ ਸਾਲ ਕਾਂਗਰਸੀ ਕਹ ਰਹੇ ਕਿ ਬਜਟ ਵਿੱਚ ਖਾਸ ਨਹੀਂ ਦਿੱਤਾ ਗਿਆ ਤੁਸੀਂ ਆਪ ਬਜਟ ਪੜ੍ਹ ਲਓ ਤੁਸੀਂ ਦੇਖੋ ਪੜ੍ਹ ਕੇ ਹੀ ਆਨੰਦ ਆ ਜਾਂਦਾ ਕਿ ਇੰਨਾ ਵਧੀਆ ਕੰਮ ਸਰਕਾਰ ਕਰ ਰਹੀ ਹੈ ਇਹ ਇਹ ਹੋਰ ਕੀ ਕਹਿਣਗੇ ਬਜਟ ਬਹੁਤ ਵਧੀਆ ਸਿਰਫ ਇੱਕ ਗੱਲ ਨੂੰ ਛੱਡ ਕੇ ਸਾਰੀਆਂ ਗੱਲਾਂ ਪੂਰੀਆਂ ਕੀਤੀਆਂ ਗਈਆਂ ਨੇ ਬਜਟ ਤੇ ਉਹ ਵੀ ਅਸੀਂ ਪੂਰਾ ਕਰਾਂਗੇ ਜਿਹੜਾ ਤੁਸੀਂ ਪੁੱਛਣਾ ਹੈ ਕਿ ਸਾਡੀਆਂ ਮਾਵਾਂ ਪਿੰਡਾਂ ਵਾਲਾ ਉਹ ਵੀ ਪੂਰਾ ਕਰਾਂਗੇ ਬਾਕੀ ਹਰ ਇੱਕ ਸਹੂਲਤ ਤੁਸੀਂ ਦੇਖਿਓ ਪੈਸਾ ਰੱਖਿਆ ਗਿਆ ਦਵਾਈਆਂ ਫ੍ਰੀ ਦਾ ਪੈਸਾ ਰੱਖਿਆ ਗਿਆ ਠੀਕ ਹੈ ਨਾ ਇਹ ਪ੍ਰਤਾਪ ਸਿੰਘ ਵਾਜਬਾ ਉਹਦਨ ਕਹਿੰਦਾ ਸੀ ਵੀ ਕੋਈ ਦਵਾਈ ਫ੍ਰੀ ਨਹੀਂ ਮਿਲਦੀ 200 ਕਰੋੜ ਰੁਪਈਆ ਪਿਛਲੇ ਸਾਲ ਉਹਦਾ ਖਰਚ ਕੀਤਾ ਗਿਆ ਦਵਾਈਆਂ ਫ੍ਰੀ ਮਿਲਦੀਆਂ ਜਿਹੜੇ ਹਸਪੀਟਲ ਨੇ 40 45 ਸਾਲ ਤੋਂ ਜਿਹੜੇ ਬੰਦ ਪਏ ਸੀ ਸਰਕਾਰੀ ਸਕੂਲ ਬੰਦ ਪਏ ਸੀ ਅਸੀਂ ਉਹਨਾਂ ਤੇ ਕੰਮ ਕਰ ਰਹੇ ਹਾਂ ਮੈਂ ਨਹੀਂ ਕਹਾਂਗਾ ਕਿ ਹਸਪੀਟਲ ਬਹੁਤ ਵਧੀਆ ਬਣ ਗਿਆ ਲੇਕਿਨ ਅੱਗੇ ਨਾਲੋਂ ਕਿੰਨਾ ਸੁਧਾਰ ਹੋਇਆ ਇਹ ਆਪ ਦੱਸ ਸਕਦੇ ਹੋ ਦਵਾਈਆਂ ਕੋਈ ਡਾਕਟਰ ਨੂੰ ਬਾਹਰ ਤੋਂ ਲਿਖ ਕੇ ਦਿੰਦਾ ਅੰਦਰ ਮਿਲਦੀਆਂ ਨੇ ਡਾਕਟਰ ਵੀ ਹੋਰ ਭਰਤੀ ਕਰ ਰਹੇ ਆ ਇਹ ਜਿਹੜਾ 40-45 ਸਾਲ ਦਾ ਬੈਕਲੌਗ ਹੈ ਉਹ ਸਿਰਫ 3 ਸਾਲ ਚ ਕੋਲਖਤ ਨਹੀਂ ਪੂਰਾ ਹੋ ਸਕਦਾ ਇਹ ਸਾਡੇ ਲੋਕ ਵੀ ਜਾਣਦੇ ਆ ਪਰ ਸਾਡੀ ਮਨਸ਼ਾ ਸਹੀ ਹੈ ਸਾਫ਼ ਹੈ ਅਸੀਂ ਆਪਣੇ ਲੋਕਾਂ ਨੂੰ ਹਸਪਤਾਲ ਹੀ ਵਿਧਿਆ ਬਣਾ ਕੇ ਦੇਵਾਂਗੇ ਸਰਕਾਰੀ ਸਕੂਲੀ ਵਿਧਿਆ ਬਣਾ ਕੇ ਦੇਵਾਂਗੇ